ਕਲਗੀਧਰ ਸਾਹਿਬ ਬਾਣਾ ਪਾਉਂਦੇ ਸੀ, ਸਾਨੂੰ ਵੀ ਉਹਨਾਂ ਨੇ ਬਾਣਾ ਪਵਾ ਦਿੱਤਾ। ਪੰਜ ਕਕਾਰ ਪਹਿਨਦੇ ਸੀ, ਕੰਘਾ, ਕੜਾ, ਕੇਸਕੀ, ਕਿਰਪਾਨ, ਕਛਹਿਰਾ, ਸਾਨੂੰ ਵੀ ਉਹਨਾਂ ਨੇ ਉਹ ਪੰਜ ਕਕਾਰ ਪਵਾਏ। ਸਿਰ ਤੇ ਦਮਾਲਾ ਸਜਾਉਂਦੇ, ਚੱਕਰ ਤੋੜੇ, ਕਲੰਗੀਆਂ ਲਾਉਂਦੇ ਆ, ਸਾਨੂੰ ਵੀ ਉਹ ਸਭ ਕੁਝ ਬਖਸ਼ਿਸ਼ ਕਰ ਦਿੱਤਾ। ਗਾਤਰੇ ਤਲਵਾਰ ਪਾਉਂਦੇ, ਹਰ ਇੱਕ ਸਿੱਖ ਨੂੰ ਸ੍ਰੀ ਸਾਹਿਬ ਕਿਰਪਾਨ ਦੀ ਬਖਸ਼ਿਸ਼ ਕਰਤੀ। ਘੋੜੇ ਤੇ ਚੜ੍ਹਦੇ, ਘੋੜੇ ਵੀ ਦੇਤੇ ਸਾਨੂੰ ਪਾਤਸ਼ਾਹ ਨੇ। ਆ ਨੁਕਰੇ ਕਾਲੇ ਸਬਜੇ, ਉਹ ਤਾਬੜ ਤੋੜ ਜੰਗੀ ਘੋੜੇ ਬਖਸ਼ਿਸ਼ ਕਰਤੇ। ਕਹਿਣ ਤੋਂ ਭਾਵ, ਐਸੀ ਵਸਤ ਜਗਤ ਮੈਂ ਨਾਹੀ, ਜੋ ਮੈਂ ਦਈ ਖਾਲਸੇ ਨਾਹੀ। ਮਹਾਰਾਜ ਕਹਿੰਦੇ, ਐਸੀ ਕੋਈ ਚੀਜ਼ ਨਹੀਂ ਹੈ ਜਿਹੜੀ ਮੈਂ ਆਪਣੇ ਖਾਲਸੇ ਪੰਥ ਨੂੰ ਨਹੀਂ ਦਿੱਤੀ।